ਜੋ ਕਹਾਣੀ ਅੱਜ ਅਸੀਂ ਤੁਹਾਨੂੰ ਸੁਣਾਵਾਂਗੇ, ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭਾਗਾਂ ਦਾ ਲਿਖਿਆ ਕਦੀ ਵੀ ਕੋਈ ਬਦਲ ਨਹੀਂ ਸਕਦਾ। ਬੇਸ਼ੱਕ ਭਾਵੇਂ ਕੋਈ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਪਰ ਜੋ ਸਾਡੀ ਕਿਸਮਤ ਵਿੱਚ ਜਨਮ ਤੋਂ ਪਹਿਲਾਂ ਹੀ ਲਿਖਿਆ ਜਾਂਦਾ ਹੈ, ਉਸ ਨੂੰ ਕੋਈ ਬਦਲ ਨਹੀਂ ਸਕਦਾ। ਬਹੁਤ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਪਾਲੂ ਨਾਮ ਦਾ ਬਹੁਤ ਹੀ ਗਰੀਬ ਮਜ਼ਦੂਰ ਰਹਿੰਦਾ ਸੀ। ਬਹੁਤ ਸਮਾਂ ਪਾ ਕੇ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਦਾ ਨਾਮਕਰਨ ਕਰਾਉਣ ਲਈ ਪਾਲੂ ਇੱਕ ਸਾਧੂ ਕੋਲ ਗਿਆ। ਸਾਧੂ ਨੇ ਉਸ ਦੇ ਪੁੱਤਰ ਵੱਲ ਵੇਖਦਿਆਂ ਹੀ ਕਹਿ ਦਿੱਤਾ ਕਿ ਤੇਰਾ ਪੁੱਤਰ ਬਹੁਤ ਹੀ ਕਰਮਾਂ ਭਾਗਾਂ ਵਾਲਾ ਹੈ। ਜਦੋਂ ਇਹ 18 ਸਾਲ ਦਾ ਹੋਵੇਗਾ ਤਾਂ ਇਸ ਦਾ ਵਿਆਹ ਇਸ ਸ਼ਹਿਰ ਦੀ ਰਾਜਕੁਮਾਰੀ ਨਾਲ ਹੋ ਜਾਵੇਗਾ। ਉਸ ਤੋਂ ਬਾਅਦ ਇਹ ਸਾਰੇ ਸ਼ਹਿਰ ਉੱਪਰ ਰਾਜ ਕਰੇਗਾ। ਪਾਲੂ ਆਪਣੇ ਬੱਚੇ ਬਾਰੇ ਸੁਣ ਕੇ ਬਹੁਤ ਖੁਸ਼ ਹੋਇਆ ਤੇ ਵਾਪਸ ਆਪਣੇ ਘਰ ਆ ਗਿਆ। ਸਾਧੂ ਨੇ ਜੋ ਉਸ ਦੇ ਬੱਚੇ ਦੀ ਭਵਿੱਖਬਾਣੀ ਕੀਤੀ ਸੀ, ਉਸ ਭਵਿੱਖਬਾਣੀ ਬਾਰੇ ਸਾਰੇ ਸ਼ਹਿਰ ਵਿੱਚ ਪਤਾ ਲੱਗ ਗਿਆ। ਸਾਰੇ ਉਸ ਬੱਚੇ ਨੂੰ ਪਾਲੂ ਦੇ ਘਰੇ ਵੇਖਣ ਆਉਂਦੇ ਕਿ ਜਿਸ ਦੇ ਭਾਗਾਂ ਬਾਰੇ ਸਾਧੂ ਨੇ ਭਵਿੱਖਬਾਣੀ ਕੀਤੀ ਹੈ, ਉਹ ਬੱਚਾ ਕਿਸ ਤਰ੍ਹਾਂ ਦਾ ਹੈ। ਇੱਕ ਦਿਨ ਉਸੇ ਸ਼ਹਿਰ ਦਾ ਰਾਜਾ ਸ਼ਹਿਰ ਵਿੱਚੋਂ ਦੀ ਗੁਜ਼ਰ ਰਿਹਾ ਸੀ ਤਾਂ ਉਸ ਨੂੰ ਪਿਆਸ ਲੱਗੀ। ਉਹ ਸਾਧੂ ਦੇ ਡੇਰੇ ਉੱਪਰ ਰੁਕ ਗਿਆ ਅਤੇ ਸਾਧੂ ਨੂੰ ਪਾਣੀ ਲਈ ਕਹਿਣ ਲੱਗਾ। ਸਾਧੂ ਅੰਦਰ ਪਾਣੀ ਲੈਣ ਚਲਾ ਗਿਆ। ਰਾਜੇ ਨੇ ਦੇਖਿਆ ਕਿ ਪਾਲੂ ਘਰੇ ਬਹੁਤ ਸਾਰੇ ਲੋਕ ਜਾ ਰਹੇ ਹਨ। ਜਦੋਂ ਸਾਧੂ ਪਾਣੀ ਲੈ ਕੇ ਆਇਆ ਤਾਂ ਰਾਜੇ ਨੇ ਕਿਹਾ ਕਿ ਇੰਨੇ ਸਾਰੇ ਲੋਕ ਪਾਲੂ ਦੇ ਘਰੇ ਕਿਉਂ ਜਾ ਰਹੇ ਹਨ? ਤਾਂ ਸਾਧੂ ਨੇ ਕਿਹਾ ਕਿ ਉਸ ਦੇ ਪੁੱਤਰ ਦੀ ਭਵਿੱਖਬਾਣੀ ਕੀਤੀ ਗਈ ਹੈ। ਜਦੋਂ ਉਹ 18 ਸਾਲਾਂ ਦਾ ਹੋਵੇਗਾ ਤਾਂ ਉਸ ਦਾ ਵਿਆਹ ਇਸ ਸ਼ਹਿਰ ਦੀ ਰਾਜਕੁਮਾਰੀ ਨਾਲ ਹੋ ਜਾਵੇਗਾ। ਉਸ ਤੋਂ ਬਾਅਦ ਉਹ ਸਾਰੇ ਸ਼ਹਿਰ ਵਿੱਚ ਰਾਜ ਕਰੇਗਾ। ਇਸੇ ਲਈ ਇਹ ਸਾਰੇ ਲੋਕ ਉਸ ਬੱਚੇ ਨੂੰ ਦੇਖਣ ਜਾ ਰਹੇ ਹਨ। ਰਾਜੇ ਨੂੰ ਇਹ ਸੁਣ ਕੇ ਗੁੱਸਾ ਆ ਗਿਆ। ਉਹ ਕਹਿਣ ਲੱਗਾ ਕਿ ਇਹ ਭਵਿੱਖਬਾਣੀ ਗਲਤ ਹੈ। ਮੈਂ ਇਸ ਸ਼ਹਿਰ ਦਾ ਰਾਜਾ ਹਾਂ ਤੇ ਮੈਂ ਭਲਾ ਇੱਕ ਗਰੀਬ ਜਿਹੇ ਪਾਲੂ ਮਜ਼ਦੂਰ ਦੇ ਲੜਕੇ ਵੱਲ ਆਪਣੀ ਲੜਕੀ ਦਾ ਰਿਸ਼ਤਾ ਕਿਵੇਂ ਕਰ ਸਕਦਾ ਹਾਂ? ਇਹ ਕਦੀ ਨਹੀਂ ਹੋ ਸਕਦਾ।
ਇਹ ਭਵਿੱਖਬਾਣੀ ਮੈਂ ਗਲਤ ਸਾਬਿਤ ਕਰਕੇ ਦੱਸਾਂਗਾ। ਸਾਧੂ ਮੁਸਕਰਾਉਣ ਲੱਗਾ ਅਤੇ ਕਹਿਣ ਲੱਗਾ ਕਿ ਦੇਖਦੇ ਹਾਂ। ਰਾਜਾ ਪਾਣੀ ਪੀ ਕੇ ਉੱਥੋਂ ਚਲਾ ਗਿਆ। ਰਾਜੇ ਨੂੰ ਸਾਰੀ ਰਾਤ ਨੀਂਦ ਨਾ ਆਈ। ਅਗਲੇ ਦਿਨ ਉਹ ਇੱਕ ਸੇਠ ਦਾ ਰੂਪ ਧਾਰ ਕੇ ਪਾਲੂ ਦੇ ਘਰੇ ਗਿਆ ਅਤੇ ਜਾ ਕੇ ਕਹਿਣ ਲੱਗਾ ਕਿ ਇਹ ਉਸੇ ਲੜਕੇ ਦਾ ਘਰ ਹੈ ਜਿਸ ਦੀ ਭਵਿੱਖਬਾਣੀ ਇੱਕ ਸਾਧੂ ਨੇ ਕੀਤੀ ਹੈ ਕਿ ਉਹ 18 ਸਾਲ ਬਾਅਦ ਰਾਜਕੁਮਾਰੀ ਨਾਲ ਵਿਆਹ ਕਰਾ ਕੇ ਸਾਰੇ ਸ਼ਹਿਰ ਵਿੱਚ ਰਾਜ ਕਰੇਗਾ। ਪਾਲੂ ਨੇ ਕਿਹਾ, ਹਾਂਜੀ, ਇਹ ਉਸ ਦਾ ਹੀ ਘਰ ਹੈ। ਸੇਠ ਦਾ ਰੂਪ ਧਾਰੇ ਰਾਜੇ ਨੇ ਪਾਲੂ ਨੂੰ ਕਿਹਾ ਕਿ ਤੁਸੀਂ ਬਹੁਤ ਹੀ ਗਰੀਬ ਹੋ, ਤੁਸੀਂ ਇਸ ਬੱਚੇ ਦਾ ਪਾਲਣ ਪੋਸ਼ਣ ਕਿਵੇਂ ਕਰੋਗੇ? ਤੁਸੀਂ ਇੱਦਾਂ ਕਰੋ ਕਿ ਇਹ ਬੱਚਾ ਮੈਨੂੰ ਦੇ ਦੇਵੋ। ਪਾਲੂ ਦੀ ਘਰਵਾਲੀ ਨਾ ਮੰਨੀ। ਉਹ ਕਹਿਣ ਲੱਗੀ ਕਿ ਅਸੀਂ ਆਪਣਾ ਬੱਚਾ ਭਲਾ ਤੁਹਾਨੂੰ ਕਿਵੇਂ ਦੇ ਦਈਏ? ਸੇਠ ਕਹਿਣ ਲੱਗਾ ਕਿ ਜਦੋਂ ਇਹ ਬੱਚਾ 18 ਸਾਲਾਂ ਦਾ ਹੋ ਜਾਵੇਗਾ ਤਾਂ ਮੈਂ ਤੁਹਾਨੂੰ ਵਾਪਸ ਕਰ ਦੇਵਾਂਗਾ। ਓਨਾ ਚਿਰ ਮੈਂ ਇਸ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਾਂਗਾ ਤਾਂ ਕਿ ਇਸ ਦੀ ਪਰਵਰਿਸ਼ ਬਹੁਤ ਹੀ ਚੰਗੇ ਤਰੀਕੇ ਨਾਲ ਹੋ ਸਕੇ। ਉਸ ਤੋਂ ਬਾਅਦ ਪਾਲੂ ਅਤੇ ਪਾਲੂ ਦੀ ਘਰਵਾਲੀ ਮੰਨ ਗਏ ਕਿ 18 ਸਾਲ ਬਾਅਦ ਸਾਡਾ ਬੱਚਾ ਸਾਡੇ ਕੋਲ ਵਾਪਸ ਆ ਜਾਵੇਗਾ। ਰਾਜਾ ਉਸ ਬੱਚੇ ਨੂੰ ਲੈ ਕੇ ਜਾ ਰਿਹਾ ਸੀ। ਉਸਨੇ ਪਹਿਲਾਂ ਸੋਚਿਆ ਕਿ ਬੱਚੇ ਨੂੰ ਮਾਰ ਦਿੰਦਾ ਹਾਂ, ਪਰ ਬੱਚੇ ਨੂੰ ਮਾਰਨ ਦੀ ਉਸ ਦੀ ਹਿੰਮਤ ਨਾ ਪਈ। ਉਸ ਨੇ ਇਸ ਤਰ੍ਹਾਂ ਕੀਤਾ ਕਿ ਇੱਕ ਸੰਦੂਕ ਲਿਆ ਤੇ ਉਸ ਵਿੱਚ ਬੱਚੇ ਨੂੰ ਪਾ ਕੇ ਸਮੁੰਦਰ ਵਿੱਚ ਰੋੜ੍ਹ ਦਿੱਤਾ। ਸੰਦੂਕ ਰੁੜ੍ਹਦਾ ਜਾ ਰਿਹਾ ਸੀ। ਉਸੇ ਹੀ ਸਮੁੰਦਰ ਦੇ ਕਿਨਾਰੇ ਤੇ ਇੱਕ ਬਹੁਤ ਹੀ ਧਨਵਾਨੀ ਸੇਠ ਨਹਾ ਰਿਹਾ ਸੀ। ਉਸ ਸੇਠ ਦਾ ਕੋਈ ਬੱਚਾ ਨਹੀਂ ਸੀ। ਉਸ ਨੇ ਜਦੋਂ ਸੰਦੂਕ ਰੁੜ੍ਹਦਾ ਜਾਂਦਾ ਦੇਖਿਆ ਤਾਂ ਉਸ ਨੇ ਸੰਦੂਕ ਨੂੰ ਫੜ ਲਿਆ ਤੇ ਜਦੋਂ ਉਸ ਨੇ ਸੰਦੂਕ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਬਹੁਤ ਹੀ ਪਿਆਰਾ ਬੱਚਾ ਸੀ। ਸੇਠ ਨੇ ਰੱਬ ਦੀ ਮਰਜ਼ੀ ਸਮਝੀ ਤੇ ਉਸ ਬੱਚੇ ਨੂੰ ਆਪਣੇ ਘਰ ਲੈ ਗਿਆ ਤੇ ਆਪਣਾ ਪੁੱਤਰ ਬਣਾ ਲਿਆ। ਸੇਠ ਨੇ ਉਸ ਦਾ ਨਾਮ ਅੰਸ਼ ਰੱਖਿਆ। ਹੁਣ ਅੰਸ਼ ਦਾ ਪਾਲਣ ਪੋਸ਼ਣ ਸੇਠ ਦੇ ਘਰੇ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਰਿਹਾ ਸੀ। ਅੰਸ਼ ਸੇਠ ਦੇ ਘਰੇ ਜਵਾਨ ਹੋ ਰਿਹਾ ਸੀ। ਅੰਸ਼ ਪੜ੍ਹਾਈ ਲਿਖਾਈ ਵਿੱਚ ਵੀ ਬਹੁਤ ਹੀ ਹੁਸ਼ਿਆਰ ਲੜਕਾ ਸੀ। ਪੜ੍ਹਾਈ ਲਿਖਾਈ ਤੋਂ ਇਲਾਵਾ ਉਹ ਹੋਰ ਵੀ ਬਹੁਤ ਸਾਰੇ ਕੰਮਾਂ ਵਿੱਚ ਮਾਹਰ ਸੀ।
ਇੱਕ ਦਿਨ ਉਹੀ ਰਾਜਾ ਕਿਸੇ ਕੰਮ ਲਈ ਇਸ ਸ਼ਹਿਰ ਵਿੱਚ ਵੀ ਆਇਆ ਹੋਇਆ ਸੀ, ਜਿੱਥੇ ਅੰਸ਼ ਪਲ ਰਿਹਾ ਸੀ। ਰਾਜੇ ਨੇ ਅੰਸ਼ ਨੂੰ ਉਸੇ ਸ਼ਹਿਰ ਵਿੱਚ ਦੇਖਿਆ ਤਾਂ ਅੰਸ਼ ਬਹੁਤ ਹੀ ਸੋਹਣਾ ਸੁਨੱਖਾ ਤੇ ਹੁਸ਼ਿਆਰ ਮੁੰਡਾ ਸੀ, ਜਿਸ ਕਾਰਨ ਰਾਜੇ ਨੇ ਸੋਚਿਆ ਕਿ ਇਸ ਨੂੰ ਮੈਂ ਆਪਣਾ ਜਵਾਈ ਬਣਾਵਾਂਗਾ। ਰਾਜਾ ਸੇਠ ਕੋਲ ਆਪਣੀ ਲੜਕੀ ਦਾ ਰਿਸ਼ਤਾ ਲੈ ਕੇ ਗਿਆ। ਰਾਜੇ ਨੇ ਸੇਠ ਨੂੰ ਕਿਹਾ ਕਿ ਮੈਂ ਤੁਹਾਡੇ ਪੁੱਤਰ ਅੰਸ਼ ਨੂੰ ਆਪਣਾ ਜਵਾਈ ਬਣਾਉਣਾ ਚਾਹੁੰਦਾ ਹਾਂ। ਸੇਠ ਨੇ ਰਾਜੇ ਨੂੰ ਸਾਰੀ ਸੱਚਾਈ ਦੱਸ ਦਿੱਤੀ ਕਿ ਅੰਸ਼ ਮੇਰਾ ਆਪਣਾ ਪੁੱਤਰ ਨਹੀਂ ਹੈ, ਇਹ ਮੈਨੂੰ ਤਲਾਬ ਵਿੱਚ ਰੁੜ੍ਹਦਾ ਜਾਂਦਾ ਇੱਕ ਬਕਸੇ ਵਿੱਚੋਂ ਮਿਲਿਆ ਸੀ। ਰਾਜਾ ਸਮਝ ਗਿਆ ਕਿ ਇਹ ਉਹੀ ਲੜਕਾ ਹੈ ਜਿਸ ਦੀ ਭਵਿੱਖਬਾਣੀ ਇੱਕ ਸਾਧੂ ਨੇ ਕੀਤੀ ਸੀ। ਸੇਠ ਨੇ ਕਿਹਾ ਕਿ ਠੀਕ ਹੈ, ਮੇਰਾ ਇੱਕ ਸੁਨੇਹਾ ਹੈ, ਉਸ ਦੇ ਬਦਲੇ ਮੈਂ ਤੁਹਾਨੂੰ 7 ਮੋਹਰਾਂ ਸੋਨੇ ਦੀਆਂ ਦਿੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਅੰਸ਼ ਮੇਰਾ ਇੱਕ ਸੁਨੇਹਾ ਲੈ ਕੇ ਜਾਵੇ ਅਤੇ ਉਹ ਸੁਨੇਹਾ ਜਾ ਕੇ ਰਾਜਕੁਮਾਰੀ ਨੂੰ ਦੇ ਦੇਵੇ। ਸੇਠ ਮੰਨ ਗਿਆ। ਰਾਜੇ ਨੇ ਇੱਕ ਕਾਗਜ਼ ਵਿੱਚ ਸੁਨੇਹਾ ਲਿਖਿਆ ਤੇ ਉਸ ਨੂੰ ਬੰਦ ਕਰ ਦਿੱਤਾ ਤੇ ਉੱਤੇ ਆਪਣੀ ਮੋਹਰ ਲਗਾ ਦਿੱਤੀ। ਅੰਸ਼ ਰਾਜੇ ਦਾ ਸੁਨੇਹਾ ਲੈ ਕੇ ਘਰੋਂ ਤੁਰ ਪਿਆ। ਰਸਤੇ ਵਿੱਚ ਜਾਂਦਿਆਂ ਉਸ ਨੇ ਇੱਕ ਜੰਗਲ ਪਾਰ ਕਰਨਾ ਸੀ। ਉਸ ਨੂੰ ਬਹੁਤ ਕੁਵੇਲਾ ਹੋ ਗਿਆ। ਉਸ ਨੇ ਜੰਗਲ ਵਿੱਚ ਇੱਕ ਬੁੱਢੀ ਮਾਈ ਦੀ ਝੌਂਪੜੀ ਦੇਖੀ। ਅੰਸ਼ ਨੇ ਰਾਤ ਉੱਥੇ ਕੱਟਣ ਦਾ ਫੈਸਲਾ ਕੀਤਾ। ਅੰਸ਼ ਜਦੋਂ ਬੁੱਢੀ ਮਾਈ ਦੀ ਝੌਂਪੜੀ ਵਿੱਚ ਗਿਆ ਤਾਂ ਕਹਿਣ ਲੱਗਾ ਕਿ ਮਾਈ, ਮੈਨੂੰ ਬਹੁਤ ਕੁਵੇਲਾ ਹੋ ਗਿਆ ਹੈ ਤੇ ਮੈਂ ਸਵੇਰੇ ਚਲਾ ਜਾਵਾਂਗਾ। ਇੱਕ ਰਾਤ ਕੱਟਣੀ ਹੈ, ਤੁਹਾਡੀ ਝੌਂਪੜੀ ਵਿੱਚ ਕੱਟ ਸਕਦਾ ਹਾਂ? ਬੁੱਢੀ ਮਾਈ ਨੇ ਕਿਹਾ ਕਿ ਪੁੱਤ, ਰਾਤ ਨੂੰ ਇੱਥੇ ਡਾਕੂ ਆਉਂਦੇ ਹਨ। ਇਹ ਡਾਕੂਆਂ ਦਾ ਅੱਡਾ ਹੈ। ਜੇ ਉਹਨਾਂ ਤੈਨੂੰ ਇੱਥੇ ਲੰਮੇ ਪਏ ਦੇਖਿਆ ਤਾਂ ਤੈਨੂੰ ਨੁਕਸਾਨ ਪਹੁੰਚਾਉਣਗੇ, ਇਸ ਲਈ ਤੂੰ ਇੱਥੋਂ ਚਲਾ ਜਾ। ਪਰ ਅੰਸ਼ ਨੇ ਕਿਹਾ ਕਿ ਕੋਈ ਗੱਲ ਨਹੀਂ ਮਾਤਾ ਜੀ, ਮੈਨੂੰ ਇੱਥੇ ਰਾਤ ਕੱਟ ਲੈਣ ਦਿਓ, ਕਿਉਂਕਿ ਜੰਗਲ ਬਹੁਤ ਡਰਾਵਣਾ ਹੈ ਤੇ ਜੇ ਮੈਂ ਹੁਣੇ ਤੁਰਿਆ ਤਾਂ ਕਿਸੇ ਨਾ ਕਿਸੇ ਜਾਨਵਰ ਦਾ ਉੱਦਾਂ ਹੀ ਸ਼ਿਕਾਰ ਹੋ ਜਾਵਾਂਗਾ। ਬੁੱਢੀ ਮਾਈ ਨੇ ਕਿਹਾ, ਠੀਕ ਹੈ, ਤੂੰ ਉੱਥੇ ਬਾਹਰ ਲੰਮਾ ਪੈ ਜਾ।
ਅੱਧੀ ਰਾਤ ਨੂੰ ਡਾਕੂ ਆਏ। ਝੌਂਪੜੀ ਦੇ ਬਾਹਰ ਅੰਸ਼ ਨੂੰ ਲੰਮੇ ਪਿਆਂ ਦੇਖ ਕੇ ਉਹ ਬੁੱਢੀ ਮਾਈ ਨੂੰ ਪੁੱਛਣ ਲੱਗੇ ਕਿ ਇਹ ਕੌਣ ਹੈ? ਤਾਂ ਬੁੱਢੀ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਚੰਗਾ ਮੁਸਾਫਿਰ ਹੈ, ਰਾਤ ਕੱਟਣ ਲਈ ਉਹ ਜਗ੍ਹਾ ਮੰਗਦਾ ਸੀ, ਇਸ ਲਈ ਮੈਂ ਉਸਨੂੰ ਇੱਥੇ ਲੰਮਿਆਂ ਪੈਣ ਲਈ ਹੀ ਕਹਿ ਦਿੱਤਾ। ਡਾਕੂਆਂ ਨੇ ਅੰਸ਼ ਦੀ ਚਿੱਠੀ ਖੋਲ੍ਹ ਕੇ ਪੜ੍ਹ ਲਈ। ਬੁੱਢੀ ਮਾਈ ਨੇ ਵੀ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਹੈ? ਤਾਂ ਡਾਕੂਆਂ ਨੇ ਕਿਹਾ ਕਿ ਚਿੱਠੀ ਵਿੱਚ ਲਿਖਿਆ ਹੈ, ਜੋ ਲੜਕਾ ਤੁਹਾਡੇ ਕੋਲ ਚਿੱਠੀ ਲੈ ਕੇ ਆਇਆ ਹੈ, ਉਸ ਨੂੰ ਤੁਰੰਤ ਮਾਰਨ ਦਾ ਹੁਕਮ ਦੇ ਦਿਓ, ਮੇਰੇ ਆਉਂਦਿਆਂ ਤੱਕ ਇਹ ਨਾ ਰਹੇ ਅਤੇ ਉੱਪਰ ਰਾਜੇ ਦੀ ਮੋਹਰ ਲੱਗੀ ਹੈ। ਬੁੱਢੀ ਔਰਤ ਨੇ ਕਿਹਾ ਕਿ ਰਾਜਾ ਕਿੰਨਾ ਨਿਰਦਈ ਹੈ, ਕਿੰਨਾ ਸੋਹਣਾ ਬਾਲਕ ਹੈ, ਉਸ ਨੂੰ ਮਾਰਨਾ ਚਾਹੁੰਦਾ ਹੈ। ਬੁੱਢੀ ਔਰਤ ਨੇ ਡਾਕੂਆਂ ਦੀ ਮਦਦ ਨਾਲ ਇੱਕ ਚਿੱਠੀ ਹੋਰ ਤਿਆਰ ਕੀਤੀ। ਜੋ ਚਿੱਠੀ ਰਾਜੇ ਨੇ ਦਿੱਤੀ ਸੀ, ਉਹ ਉਹਨਾਂ ਪਾੜ ਦਿੱਤੀ ਤੇ ਆਪਣੇ ਵੱਲੋਂ ਇੱਕ ਚਿੱਠੀ ਲਿਖ ਕੇ ਅੰਸ਼ ਦੇ ਸਰ੍ਹਾਣੇ ਰੱਖ ਦਿੱਤੀ। ਅਗਲੇ ਦਿਨ ਅੰਸ਼ ਉਹ ਚਿੱਠੀ ਲੈ ਕੇ ਰਾਜ ਦਰਬਾਰ ਪਹੁੰਚਿਆ ਤੇ ਉਸ ਨੇ ਰਾਣੀ ਨੂੰ ਉਹ ਚਿੱਠੀ ਦੇ ਦਿੱਤੀ। ਜਦੋਂ ਉਹ ਚਿੱਠੀ ਰਾਣੀ ਨੇ ਪੜ੍ਹੀ, ਉਸ ਚਿੱਠੀ ਵਿੱਚ ਲਿਖਿਆ ਸੀ ਕਿ ਜੋ ਬਾਲਕ ਤੁਹਾਡੇ ਕੋਲ ਆਇਆ ਹੈ, ਉਹ ਬਹੁਤ ਹੀ ਹੁਸ਼ਿਆਰ ਅਤੇ ਸੋਹਣਾ ਸੁਨੱਖਾ ਹੈ। ਮੈਨੂੰ ਇਹ ਪਸੰਦ ਹੈ ਤੇ ਮੇਰੇ ਦਰਬਾਰ ਵਿੱਚ ਆਉਣ ਤੋਂ ਪਹਿਲਾਂ ਇਸ ਦਾ ਵਿਆਹ ਆਪਣੀ ਲੜਕੀ ਨਾਲ ਕਰ ਦਿੱਤਾ ਜਾਵੇ। ਰਾਣੀ ਸੋਚ ਰਹੀ ਸੀ ਕਿ ਰਾਜਾ ਇਸ ਤਰ੍ਹਾਂ ਅਣਜਾਣ ਕਿਸੇ ਨਾਲ ਵੀ ਆਪਣੀ ਬੇਟੀ ਦੇ ਰਿਸ਼ਤੇ ਵੱਲੋਂ ਕਿਉਂ ਬੋਲ ਰਿਹਾ ਹੈ, ਪਰ ਰਾਣੀ ਨੇ ਚਿੱਠੀ ਦੇ ਉੱਪਰ ਰਾਜੇ ਦੀ ਮੋਹਰ ਲੱਗੀ ਦੇਖ ਇਹ ਸਭ ਸੱਚ ਸਮਝਿਆ ਅਤੇ ਰਾਜੇ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਲੜਕੀ ਰਾਜਕੁਮਾਰੀ ਦਾ ਵਿਆਹ ਅੰਸ਼ ਨਾਲ ਕਰ ਦਿੱਤਾ। ਜਦੋਂ ਰਾਜਾ ਆਪਣੇ ਸ਼ਹਿਰ ਦਰਬਾਰ ਵਿੱਚ ਆਇਆ ਤਾਂ ਉਸ ਨੇ ਦੇਖਿਆ ਕਿ ਰਾਣੀ ਨੇ ਰਾਜਕੁਮਾਰੀ ਦਾ ਵਿਆਹ ਅੰਸ਼ ਨਾਲ ਕਰ ਦਿੱਤਾ ਹੈ, ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ। ਤਾਂ ਰਾਣੀ ਨੇ ਕਿਹਾ ਕਿ ਜੋ ਤੁਸੀਂ ਚਿੱਠੀ ਵਿੱਚ ਲਿਖਿਆ ਸੀ, ਮੈਂ ਉਸੇ ਤਰ੍ਹਾਂ ਹੀ ਕੀਤਾ ਹੈ। ਰਾਜੇ ਦਾ ਗੁੱਸਾ ਅੰਸ਼ ਉੱਪਰ ਭੜਕਿਆ। ਉਹ ਕਹਿਣ ਲੱਗਾ ਕਿ ਜੋ ਤੂੰ ਚਿੱਠੀ ਦੀ ਹੇਰਾਫੇਰੀ ਕਰਕੇ ਮੇਰੀ ਲੜਕੀ ਨਾਲ ਵਿਆਹ ਕਰਵਾਇਆ ਹੈ, ਮੈਂ ਇਹ ਵਿਆਹ ਨਹੀਂ ਮੰਨਦਾ। ਮੈਂ ਤੈਨੂੰ ਆਪਣਾ ਜਵਾਈ ਕਦੀ ਵੀ ਸਵੀਕਾਰ ਨਹੀਂ ਕਰਾਂਗਾ। ਅੰਸ਼ ਬੋਲਿਆ ਕਿ ਮੈਂ ਤੁਹਾਡੇ ਨਾਲ ਕੋਈ ਹੇਰਾਫੇਰੀ ਨਹੀਂ ਕੀਤੀ, ਤੁਸੀਂ ਜਿਵੇਂ ਕਿਹਾ ਸੀ ਮੈਂ ਉਵੇਂ ਹੀ ਕੀਤਾ। ਇੰਨੇ ਨੂੰ ਦਰਬਾਰ ਵਿੱਚ ਇੱਕ ਸਿਪਾਹੀ ਆ ਗਿਆ ਅਤੇ ਰਾਜੇ ਨੂੰ ਕਹਿਣ ਲੱਗਾ ਕਿ ਰਾਜਾ ਜੀ, ਤੁਹਾਨੂੰ ਇੱਕ ਬਹੁਤ ਹੀ ਪਹੁੰਚਿਆ ਹੋਇਆ ਸਾਧੂ ਮਿਲਣ ਆਇਆ ਹੈ।
ਉਹ ਤੁਹਾਨੂੰ ਤੁਰੰਤ ਹੀ ਮਿਲਣਾ ਚਾਹੁੰਦਾ ਹੈ। ਰਾਜੇ ਨੇ ਕਿਹਾ ਕਿ ਉਹਨਾਂ ਨੂੰ ਦਰਬਾਰ ਦੇ ਅੰਦਰ ਲੈ ਆਓ। ਸਿਪਾਹੀ ਸਾਧੂ ਨੂੰ ਆਪਣੇ ਦਰਬਾਰ ਦੇ ਅੰਦਰ ਲੈ ਆਇਆ ਤਾਂ ਰਾਜੇ ਨੇ ਉਹਨਾਂ ਦਾ ਹੱਥ ਜੋੜ ਕੇ ਸਵਾਗਤ ਕੀਤਾ ਅਤੇ ਬਹੁਤ ਹੀ ਆਦਰ ਮਾਣ ਦਿੱਤਾ। ਤਾਂ ਸਾਧੂ ਨੇ ਰਾਜੇ ਨੂੰ ਕਿਹਾ ਕਿ ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਤਾਂ ਰਾਜੇ ਨੇ ਕਿਹਾ ਕਿ ਨਹੀਂ, ਮੈਂ ਤੁਹਾਨੂੰ ਨਹੀਂ ਪਹਿਚਾਣਿਆ। ਤਾਂ ਸਾਧੂ ਨੇ ਕਿਹਾ ਕਿ ਮੈਂ ਅੱਜ ਤੋਂ 18 ਸਾਲ ਪਹਿਲਾਂ ਇੱਕ ਭਵਿੱਖਬਾਣੀ ਕੀਤੀ ਸੀ। ਉਹ ਭਵਿੱਖਬਾਣੀ ਅੰਸ਼ ਬਾਰੇ ਸੀ। ਮੈਂ ਕਿਹਾ ਸੀ ਕਿ ਕਰਮਾਂ ਦਾ ਲਿਖਿਆ ਕੋਈ ਵੀ ਮਿਟਾ ਨਹੀਂ ਸਕਦਾ। ਹੁਣ ਦੱਸ, ਤੂੰ ਕਰਮਾਂ ਦਾ ਮਿਟਾਉਣ ਦੀ ਕਿੰਨੀ ਕੋਸ਼ਿਸ਼ ਕੀਤੀ, ਪਰ ਹੋਣਾ ਤਾਂ ਉਹੀ ਸੀ ਜੋ ਕਰਮਾਂ ਭਾਗਾਂ ਵਿੱਚ ਲਿਖਿਆ ਸੀ। ਅੰਸ਼ ਦਾ ਵਿਆਹ ਤੇਰੀ ਬੇਟੀ ਨਾਲ ਹੋਣਾ ਤੈਅ ਸੀ, ਇਸ ਲਈ ਤੇਰੀ ਬੇਟੀ ਨਾਲ ਹੀ ਹੋਇਆ। ਇੰਨਾ ਸੁਣ ਕੇ ਰਾਜਾ ਸਾਧੂ ਦੇ ਪੈਰੀਂ ਪੈ ਗਿਆ ਤੇ ਮਾਫ਼ੀ ਮੰਗਣ ਲੱਗਾ। ਸਾਧੂ ਨੇ ਰਾਜੇ ਨੂੰ ਕਿਹਾ ਕਿ ਤੂੰ ਏਦਾਂ ਕਰ ਕਿ ਅੰਸ਼ ਨੂੰ ਆਪਣਾ ਜਵਾਈ ਸਵੀਕਾਰ ਕਰ ਤੇ ਸਾਰਾ ਰਾਜ ਭਾਗ ਉਸ ਨੂੰ ਸੌਂਪ ਦੇ। ਰਾਜਾ ਸਮਝ ਗਿਆ ਸੀ ਕਿ ਜੋ ਕਰਮਾਂ ਭਾਗਾਂ ਵਿੱਚ ਲਿਖਿਆ ਹੁੰਦਾ ਹੈ, ਉਹੀ ਹੁੰਦਾ ਹੈ। ਉਸ ਨੂੰ ਕੋਈ ਮਿਟਾ ਨਹੀਂ ਸਕਦਾ। ਰਾਜੇ ਨੇ ਅੰਸ਼ ਨੂੰ ਸਾਰਾ ਰਾਜ ਭਾਗ ਸੌਂਪ ਦਿੱਤਾ ਅਤੇ ਉਸ ਨੂੰ ਆਪਣਾ ਜਵਾਈ ਸਵੀਕਾਰ ਕਰ ਲਿਆ। ਉਹ ਹੁਣ ਬਹੁਤ ਹੀ ਪਿਆਰ ਮਿਲਾਪ ਨਾਲ ਰਹਿਣ ਲੱਗੇ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਰਮਾਂ ਭਾਗਾਂ ਦਾ ਲਿਖਿਆ ਕੋਈ ਮਿਟਾ ਨਹੀਂ ਸਕਦਾ। ਜੋ ਸਾਡੇ ਕਰਮਾਂ ਵਿੱਚ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾਂਦਾ ਹੈ, ਉਹ ਸਾਡੇ ਨਾਲ ਹੋ ਕੇ ਹੀ ਰਹਿਣਾ ਹੁੰਦਾ ਹੈ। ਧੰਨਵਾਦ।